ਦੁਬਾਰਾ ਆਪਣੇ ਪੈਦਾ ਕੀਤੇ ਆ।
ਅੱਛਾ।
ਸਾਡੇ ਵੀ ਤੁਹਾਡੇ ਤਾਂ ਕੁੜੀਆਂ ਹੀ ਨਹੀਂ ਪੈਦਾ ਹੁੰਦੀਆਂ।
ਠੀਕ।
ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਕਰੋ ਸਾਡੇ ਨਾਲ, ਉਹਨਾਂ ਨੂੰ ਵੀ ਸਜ਼ਾ ਮਿਲੇ।
ਮੇਰੇ ਹਸਬੈਂਡ ਤੇ ਮੇਰੇ ਸੱਸ ਸਹੁਰੇ ਮੈਨੂੰ ਬਹੁਤ ਪਰੇਸ਼ਾਨ ਕਰਦੇ ਆ। ਬਾਰ-ਬਾਰ ਦਹੇਜ ਦੀ ਮੰਗ ਕਰਦੇ ਆ, ਨਾਲੇ ਇਹੀ ਬਾਰ-ਬਾਰ ਕਹਿੰਦੇ ਤੂੰ ਸਾਨੂੰ ਮੁੰਡਾ ਨਹੀਂ ਦਿੱਤਾ, ਘਰ ਦਾ ਵੰਸ਼ ਨਹੀਂ ਦਿੱਤਾ। ਮੇਰੀ ਸੱਸ ਨੇ ਵੀ ਦੋ ਬੇਟੇ ਪੈਦਾ ਉਹਨਾਂ ਨੂੰ ਹੀ ਚੰਗਾ ਸਮਝਦੇ, ਮੇਰੀ ਕੁੜੀਆਂ ਨੂੰ ਤੇ ਮੈਨੂੰ ਚੰਗਾ ਨਹੀਂ
ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਕੀ ਹੋਇਆ ਸੀ?
ਹੋਇਆ ਕਿ ਮੇਰੀ ਬੇਟੀ ਆ ਸਵੇਰੇ ਉਹਨਾਂ ਨੂੰ
ਤੇ ਕਿੰਨੀ ਦੇਰ ਤੁਹਾਨੂੰ ਹਰਾਸਮੈਂਟ ਕਰ ਰਹੇ ਨੇ ਇਸ ਗੱਲ ਨੂੰ ਲੈ ਕੇ?
5 ਸਾਲ ਤੋਂ ਹੀ ਕਰ ਰਹੇ ਨੇ।
ਇਸ ਤੋਂ ਪਹਿਲਾਂ ਵੀ ਤੁਹਾਡੇ ਕਦੋਂ ਲੜਾਈ ਹੋਈ ਸੀ?
ਜਦੋਂ ਦੀ ਮੇਰੀ ਗੁੜੀਆ ਹੋਈ ਹੈ, ਉਦੋਂ ਦੇ ਪਰੇਸ਼ਾਨ ਕਰ ਰਹੇ ਕਿ ਤੇਰੀ ਗੁੜੀਆ ਹੋ ਗਈ ਹੈ, ਤੂੰ ਮੁੰਡਾ ਨਹੀਂ ਪੈਦਾ ਕੀਤਾ। ਤੇ ਬਾਰ-ਬਾਰ ਕੁਝ ਕਦੀ ਮੈਨੂੰ ਕੋਈ ਦਵਾਈ ਨਹੀਂ ਲੈ ਕੇ ਦਿੱਤੀ, ਨਾ ਮੇਰੇ ਬੱਚੇ ਦੀ।
ਨਾ ਮੇਰੀ ਕੁੜੀ ਨੂੰ ਕਦੀ।
ਅੱਛਾ।
ਤੇ ਤੁਹਾਡੇ
ਹਸਬੈਂਡ ਦਾ ਕੀ ਨਾਮ ਹੈ?
ਰਾਹੁਲ ਮਲਹੋਤਰਾ।
ਬਿਮਾਰ ਹੁੰਦੀ ਮੈਂ।
ਅੱਛਾ, ਕੀ ਕੰਮ ਕਾਰ ਕਰਦੇ ਆ?
ਉਹਨਾਂ ਦਾ ਬਾਬਾ ਚਿਕਨ ਰੈਸਟੋਰੈਂਟ ਹੈ ਸਮਰਾਲਾ ਚੌਂਕ।
ਅੱਛਾ ਜੀ।
ਤੇ ਤੁਸੀਂ ਇਹ ਜਿਹੜਾ ਕਦਮ ਚੁੱਕਿਆ ਸੀ, ਤੁਹਾਨੂੰ ਹਸਪੀਟਲ ਕਿਵੇਂ ਕੌਣ ਲੈ ਕੇ ਆਇਆ ਸੀ?
ਮੈਂ ਆਪਣੇ ਪਾਪਾ ਨੂੰ ਫੋਨ ਕੀਤਾ ਸੀ, ਬਾਅਦ 'ਚ ਮੈਨੂੰ ਪਤਾ ਨਹੀਂ ਇੱਥੇ ਮੈਨੂੰ ਕੌਣ ਲੈ ਕੇ ਆਇਆ।
ਧੱਕੇ ਮਾਰ।
ਅੱਛਾ ਜੀ, ਤੇ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਪਰੇਸ਼ਾਨ ਕਰਦੇ?
5 ਸਾਲ।
ਥੋੜਾ ਥੋੜਾ ਦੱਸਦੇ।
ਤੁਹਾਡੀ ਮੈਰਿਜ ਨੂੰ ਕਿੰਨਾ ਟਾਈਮ?
ਮੈਨੂੰ ਜਿੱਦਾਂ ਅਟੈਕ ਆ ਗਿਆ ਫਿਰ ਇਹਨਾਂ ਨੇ।
ਅੱਛਾ ਜੀ, ਕਿੰਨੇ ਬੱਚੇ ਕਿੰਨੇ ਤੁਹਾਡੇ?
ਤੇ ਹੁਣ ਕੀ ਮੰਗ ਕਰਦੇ
ਇੱਕ ਕੁੜੀ
ਅੱਛਾ ਜੀ, ਤੇ ਹੁਣ ਤੁਹਾਡੀ ਕੀ ਮੰਗ ਹੈਗੀ ਹੈ?
ਇਨਸਾਫ ਮਿਲੇ ਮੈਨੂੰ ਤੇ ਮੇਰੀ ਬੱਚੀ ਨੂੰ।
ਕਿੱਦਾਂ ਦਾ ਇਨਸਾਫ਼?
ਮੇਰਾ ਨਾਮ ਰਾਜਵੰਤ ਕੌਰ ਹੈ, ਮੈਂ ਗੁੜੀਆ ਦੀ ਚਾਚੀ ਹਾਂ।
ਅੱਛਾ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਗੱਲ ਹੋ ਗਈ?
ਐਕਚੁਅਲੀ ਸਾਨੂੰ ਹੁਣੇ ਫੋਨ ਆਇਆ ਸੀ ਵੀ ਗੁੜੀਆ ਨੇ ਇੱਦਾਂ ਦਾ ਮੈਡੀਸਨ ਖਾ ਲਈ ਹੈ। ਐਕਚੁਅਲੀ ਇਹਨਾਂ ਤੋਂ ਕਾਫੀ ਦਿਨ ਟਾਈਮ ਤੋਂ, ਜਦੋਂ ਦੀ ਵਿਆਹ ਕੀਤਾ ਉਹਨਾਂ ਦੀ ਇਹਨਾਂ ਦੀ ਲੜਾਈ ਝਗੜਾ ਚੱਲ ਰਿਹਾ ਹੈ। ਜਦੋਂ ਦੀ ਇਹਨਾਂ ਦੀ ਬੇਟੀ ਹੋਈ ਹੈ ਸੀਐਸ ਵੱਡੇ ਆਪਰੇਸ਼ਨ ਨਾਲ, ਇਹ ਕਹਿੰਦੇ ਸੀ ਬੇਟਾ ਕਿਉਂ ਨਹੀਂ ਹੋਇਆ, ਉਦੋਂ ਦਾ ਇਹਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਅਸੀਂ ਤੈਨੂੰ ਰੱਖਣਾ ਨਹੀਂ, ਅਸੀਂ ਤਾਂ ਡਿਵੋਰਸ ਲੈਣਾ ਹੈਗਾ। ਕੁੜੀ ਨੂੰ ਸੰਭਾਲਿਆ ਨਹੀਂ, ਇਹਦੇ ਫਾਦਰ ਮਦਰ ਨੇ ਸੰਭਾਲਿਆ, ਸਵਾ ਮਹੀਨਾ ਆਪਣੇ ਘਰ ਰੱਖੀ, ਫੇਰ ਭੇਜੀ। ਜਦੋਂ ਕੁੜੀ ਬਿਮਾਰ ਹੁੰਦੀ ਹੈ, ਕੁਝ ਵੀ ਹੁੰਦਾ ਹੈ, ਇਹੀ ਮੈਡੀਸਨ ਕਰਾਉਂਦੇ ਨੇ, ਕੱਪੜਾ ਲੀੜਾ ਇਹ ਲੈ ਕੇ ਦਿੰਦੇ ਨੇ, ਕਿਧਰੇ ਲੈ ਕੇ ਜਾਣਾ ਹੁੰਦਾ ਇਹੀ ਲੈ ਕੇ ਜਾਂਦੇ, ਇਹਦਾ ਬ੍ਰਦਰ ਲੈ ਕੇ ਜਾਂਦਾ ਕੁੜੀ ਦਾ।
ਅੱਛਾ ਜੀ।
ਆ ਇਹਨਾਂ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈਗਾ, ਸਾਡੀ ਬੇਇੱਜ਼ਤੀ ਹੁੰਦੀ ਹੈ, ਅਸੀਂ ਕਿਤੇ ਲੈ ਕੇ ਜਾਣਾ, ਤੂੰ ਬਿਮਾਰ ਹੁੰਦੀ ਹੈ, ਤੁਸੀਂ ਤਾਂ ਬਿਮਾਰੀ ਦਾ ਘਰ ਆ।
ਅੱਛਾ ਜੀ, ਕਿਹੜੀ ਜਗ੍ਹਾ ਰਹਿੰਦੇ ਆ ਜੀ?
ਕਹਿੰਦੀ ਮੈਂ ਤੈਨੂੰ ਦੋ ਮੁੰਡੇ ਜੰਮ ਕੇ
ਇਹ 32 ਸੈਕਟਰ।
ਅੱਛਾ ਜੀ।
ਹਾਂਜੀ, ਤੇ ਹੁਣ ਹੁਣ ਵੀ ਕਾਫੀ ਟਾਈਮ ਤੋਂ ਇਹਨਾਂ ਦੀ ਲੜਾਈ ਝਗੜਾ ਚੱਲ ਰਿਹਾ।
ਹਾਂਜੀ।
ਕਹਿੰਦਾ ਮੈਂ ਤੈਨੂੰ ਰੱਖਣਾ ਨਹੀਂ ਹੈਗਾ ਹੈ, ਮੈਂ ਤਾਂ ਦੂਜਾ ਵਿਆਹ ਕਰਾਉਣਾ, ਮੈਂ ਕੁੜੀ ਰੱਖੀ ਹੋਈ ਹੈ, ਇਦਾਂ ਤਾਂ ਧਮਕੀਆਂ ਦਿੰਦਾ ਨੂੰ, ਨਿਕਲ ਜਾ ਇੱਥੋਂ। ਇੱਕ ਵਾਰੀ ਇਹਨੂੰ ਧੱਕੇ ਮਾਰੇ, ਉਦੋਂ ਵੀ ਘਰੇ ਆਈ ਕੁੜੀ, ਇਹਨੂੰ ਵੀ ਲੈ ਜਾ ਮੇਰੀ ਕੁੜੀ ਹੈ, ਇਹ ਜਿਹੜੀ ਇਹਦੀ ਗੁੜੀਆ ਆਪਣੀ, ਇਹ ਮੇਰੀ ਗੁੜੀਆ।
ਮੇਨ ਤੁਹਾਨੂੰ ਕੀ ਲੱਗਦਾ, ਤੰਗ ਪਰੇਸ਼ਾਨ ਕਿਉਂ ਕੀਤਾ ਜਾਂਦਾ ਜੀ ਇਹਨਾਂ ਨੂੰ?
ਮੇਨ ਪਰੇਸ਼ਾਨ ਤੰਗ ਇਹ ਕਹਿੰਦੇ ਕੁੜੀ ਕਿਉਂ ਹੋਈ ਹੈ, ਕਹਿੰਦੇ ਤੁਹਾਡੇ ਖਾਨਦਾਨ 'ਚ ਤਾਂ ਕੁੜੀਆਂ ਕੁੜੀਆਂ ਹੀ ਜੰਮਦੀਆਂ ਨੇ।
ਅੱਛਾ ਜੀ।
ਪੈਸੇ ਪੈਸੇ ਪੈਸੇ
ਕੀ ਕੋਈ ਮੰਗ ਵੀ ਕਰਦੇ ਆ ਜੀ ਤੁਹਾਡੇ ਕੋਲੋਂ?
ਹਾਂ, ਮੰਗ ਵੀ।
ਪੈਸੇ ਦੀ ਮੰਗ ਕਰਦੇ ਆ।
ਥੋੜਾ ਇੱਕ ਤੁਸੀਂ ਬਰੀਫ ਕਰੋ।
ਹਾਂਜੀ, ਮੰਗ ਵੀ ਕਰਦੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ।
ਅੱਛਾ, ਤੁਸੀਂ ਕੀ ਲੱਗਦੇ ਹੋ ਜੀ ਉਹਨੂੰ?
ਮੈਂ ਮੰਮਾ।
ਅੱਛਾ, ਤੇ ਕੀ ਤੁਹਾਡੇ ਕੋਲ ਕੋਈ ਮੰਗ ਵਗੈਰਾ ਵੀ ਕੀਤੀ ਜਾਂਦੀ?
ਹਾਂਜੀ ਸਰ, ਕਦੀ ਕਹਿੰਦੇ ਕੁਛ ਲੈ ਕੇ ਆ, ਕਦੀ ਮੋਬਾਈਲ ਲੈ ਕੇ ਦੇ ਦੇ ਵੱਡੇ ਦੇ, ਕਦੀ ਕੁਛ ਲੈ ਕੇ ਦੇ, ਕੱਪੜਾ ਲੀੜਾ ਵੀ ਸਾਰਾ ਕੁਝ ਅਸੀਂ ਲੈ ਕੇ ਦਿੰਦੇ ਆ।
ਅੱਛਾ ਜੀ।
ਹੋਰ ਨਿੱਕਾ ਮੋਟਾ ਸੱਸ ਵੀ ਬਹੁਤ ਜ਼ਿਆਦਾ ਡਿਮਾਂਡਾਂ ਕਰਦੀ ਹੈ।
ਅੱਛਾ ਜੀ।
ਸਹੁਰਾ ਵੀ ਕਰਦਾ ਹੈ।
ਅੱਛਾ ਜੀ।
ਤੇ ਸਾਰੇ ਪਰੇਸ਼ਾਨ ਕਰਦੇ ਆ।
ਸਾਰੇ ਪਰੇਸ਼ਾਨ ਕਰਦੇ ਜੀ ਇਹਨਾਂ ਨੂੰ?
ਮੇਰੀ ਕੁੜੀ ਨੂੰ ਧੱਕੇ ਮਾਰਦੇ ਆ, ਘਰ ਰਹਿਣ ਨਹੀਂ ਦਿੰਦੇ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਇਹ ਕਰਦੀ ਕਿ ਇਨਸਾਫ ਦਿੱਤਾ ਜਾਵੇ ਘਰ ਨੂੰ।
ਠੀਕ ਹੈ।
ਕਾਨੂੰਨੀ ਕਾਰਵਾਈ।
ਠੀਕ ਹੈ।
ਇਹਨਾਂ ਨੂੰ ਸਜ਼ਾ ਮਿਲੇ, ਸਾਡੀ ਕੁੜੀ ਨਾਲ ਇਦਾਂ ਹੋਇਆ, ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ।
ਠੀਕ ਹੈ।
ਉਹਨਾਂ ਨੇ ਤਾਂ ਸਾਰਾ ਕੁਝ, ਸਾਰੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਹੈ।
ਸਾਡੀ ਕੁੜੀ ਦਾ ਤਾਂ ਦੂਜਾ ਜਨਮ
ਹਾਂ, ਸਾਡੀ ਕੁੜੀ ਦਾ ਦੂਜਾ, ਸਾਡੀ ਕੁੜੀ ਸਾਨੂੰ ਕਿੱਥੋਂ ਮਿਲਣੀ ਸੀ? ਉਹਨਾਂ ਨੂੰ ਤਾਂ ਨੋ ਮਿਲ ਜਾਣੀ ਸੀ ਹੋਰ।
ਮੇਰੀ ਬੇਟੀ 5 ਸਾਲ ਦੀ ਇੱਥੇ 32 ਸੈਕਟਰ ਦੇ ਰਾਜ ਮਲਹੋਤਰਾ ਦੇ ਘਰੇ ਰਾਹੁਲ ਮਲਹੋਤਰਾ ਨਾਲ ਸ਼ਾਦੀ ਕੀਤੀ ਸੀ ਅਸੀਂ ਤੇ 5 ਸਾਲ ਦੇ ਮੇਰੀ ਬੇਟੀ ਨੂੰ ਇਹ ਤੰਗ ਕਰ ਰਹੇ ਆ ਦਹੇਜ ਕਰਕੇ ਤੇ ਅੱਜ ਕੁੜੀ ਨੂੰ ਪ੍ਰਤਾੜਿਤ ਇੰਨਾ ਕਰ ਦਿੱਤਾ ਇਹਨਾਂ ਨੇ ਕਿ ਜਿਹਦੇ ਨਾਲ ਉਹ ਕੁੜੀ ਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਕਿ ਹਰ ਟਾਈਮ ਉਹਨੂੰ ਤੰਗ ਕਰਦਾ ਲੜਕਾ, ਸੱਸ ਤੇ ਸਹੁਰਾ, ਕਿ ਤੂੰ ਆਪਣੇ ਘਰੋਂ ਕੁਛ ਲੈ ਕੇ ਆ।
ਕਿਹਦੇ ਵੱਲੋਂ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ?
ਤਿੰਨਾਂ ਦੇ ਵੱਲੋਂ ਜੀ।
ਜੀ, ਤਿੰਨਾਂ ਦਾ ਨਾਂ ਕੀ?
ਸੱਸ, ਸਹੁਰਾ, ਇਹ ਰਾਜ ਮਲਹੋਤਰਾ, ਰਾਹੁਲ ਮਲਹੋਤਰਾ ਤੇ ਸੀਮਾ ਮਲਹੋਤਰਾ।
ਤੇ ਕਦੋਂ ਵਿਆਹ ਹੋਇਆ ਸੀ ਕੁੜੀ ਦਾ?
5 ਸਾਲ ਪਹਿਲੇ ਹੋਇਆ।
ਤੇ ਕਿੱਥੇ ਕਰਕੇ ਰਹਿੰਦੇ ਸੀਗੇ?
ਅਸੀਂ ਢੋਲੇਵਾਲ ਰਹਿੰਦੇ ਹਾਂ, ਇਹ ਇੱਥੇ 32 ਸੈਕਟਰ ਰਹਿੰਦੇ ਆ, ਚਰਚ ਦੇ ਕੋਲ 1878 ਇਹਨਾਂ ਦਾ ਹਾਊਸ ਨੰਬਰ।
ਆਖਿਰ ਕਾਰਨ ਕੀ ਸੀਗਾ ਕਿ ਇਹ ਇਦਾਂ ਦਾ ਕਦਮ ਚੱਕਣ ਦਾ, ਇਹ ਸੁਸਾਈਡ ਕਰਨ ਦਾ?
5 ਸਾਲ ਹੋ ਗਈ ਹੈ, ਹਰ ਵਾਰੀ ਕੁੜੀ ਨੂੰ ਤੰਗ ਕਰਦੇ ਸੀ। ਮੈਂ ਹਰ ਵਾਰੀ ਘਰੇ ਆ ਕੇ ਇਹਨਾਂ ਤੋਂ ਦੋਨਾਂ ਧਿਰਾਂ ਨੂੰ ਸਮਝਾ ਕੇ ਚਲੇ ਜਾਂਦਾ ਸੀ। ਮੈਂ ਕੋਈ ਕਾਰਵਾਈ ਨਹੀਂ ਸੀ ਕਰਦਾ ਕਿ ਚਲੋ ਮੇਰੀ ਬੇਟੀ ਇੱਕ ਦਾ ਘਰ ਵਸ ਜਾਵੇ, ਕਿਸ ਤਰੀਕੇ ਚੱਲਦਾ ਰਹੇ, ਲੇਕਿਨ ਇਹਨਾਂ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਵੀ ਕਿਸ ਤਰੀਕੇ ਘਰ ਚੱਲ ਜਾਏ। ਇਹ ਤਾਂ ਇਹ ਚਾਹੁੰਦੇ ਸੀ ਵੀ ਜੋ ਅਸੀਂ ਲੈਣਾ ਦੇਣਾ ਸੀ ਅਸੀਂ ਕਰ ਲਿਆ ਹੈ, ਕਿਸੇ ਤਰੀਕੇ ਇਹਦੇ ਘਰ ਬੇਟੀ ਹੋ ਗਈ ਹੈ, ਕੁੜੀ ਇਹ ਛੱਡ ਕੇ ਚਲੀ ਗਈ।
ਨਹੀਂ, ਜਦੋਂ ਵਿਆਹ ਹੋਇਆ ਸੀ ਉਸ ਟਾਈਮ ਇਹਨਾਂ ਨੇ ਇਦਾਂ ਦੇ ਕਦਮ ਨਹੀਂ ਚੱਕਿਆ, ਹੁਣ 5 ਸਾਲ ਬਾਅਦ ਇਦਾਂ ਦੇ ਕਦਮ ਕਿਉਂ ਚੁੱਕ ਰਹੇ ਨੇ?
ਹੁਣ ਜਿਹੜਾ ਰਾਹੁਲ ਮਲਹੋਤਰਾ ਹੈ, ਜਵਾਈ ਮੇਰਾ, ਉਹ ਕਹਿੰਦਾ ਜੀ ਮੇਰਾ 8 ਸਾਲ ਤੋਂ ਕਿਸੇ ਲੜਕੀ ਨਾਲ ਅਫੇਅਰ ਹੈ। ਮੇਰੀ ਮਾਤਾ ਕਹਿੰਦੀ ਹੈ ਵੀ ਮੇਰੀ ਦੂਜੀ ਸ਼ਾਦੀ ਹੱਕ 'ਚ ਲਿਖੀ ਹੈ, ਮੈਂ ਉੱਥੇ ਸ਼ਾਦੀ ਕਰਾਂਗਾ।
ਅੱਛਾ ਜੀ, ਇਹ ਕਹਿੰਦੇ ਕਿਸੇ ਹੋਟਲ ਦੇ ਵਿੱਚ ਵੀ ਕੰਮ ਕਰਦੇ ਸੀਗੇ ਜਿਹੜੇ ਸਾਡੇ ਰਾਜ ਮਲਹੋਤਰਾ ਜੀ ਨੇ ਹੋਟਲ ਵੀ?
ਆਕਾਸ਼ ਰੈਜੀਡੈਂਸੀ ਇੱਥੇ ਹੈਗਾ, ਉਹਨਾਂ ਦਾ ਹੋਟਲ ਹੈ, ਉੱਥੇ ਤੁਹਾਨੂੰ ਪਤਾ ਹੀ ਹੋਣਾ ਵੀ ਕੀ ਇਹ ਸਿਸਟਮ ਚੱਲਦੇ ਆ ਹੋਟਲਾਂ 'ਚ।
ਅੱਛਾ ਜੀ, ਇਹਨਾਂ ਦੀ ਕੋਈ ਪਹਿਲੇ ਆਪਸੀ ਲੜਾਈ ਝਗੜਾ ਵੀ ਹੋਇਆ ਸੀ?
ਨਹੀਂ, ਬਸ ਇੱਦਾਂ ਹੀ ਘਰ ਦੇ ਵਿੱਚ ਹੀ ਘਰੇਲੂ ਹਿੰਸਾ ਕਰਦੇ ਰਹਿੰਦੇ ਸੀ ਕਿ ਅੱਗੇ ਅਸੀਂ ਕਈ ਵਾਰੀ ਬੈਠ ਕੇ ਸੰਜੇ ਤਲਵਾੜ ਜੀ ਦੇ ਦਫ਼ਤਰ ਵੀ ਬੈਠ ਕੇ ਦੋ ਚਾਰ ਵਾਰੀ ਸਾਡਾ ਸਮਝੌਤਾ ਹੋਇਆ, ਚਲੋ ਬੈਠ ਕੇ ਫੈਸਲੇ ਹੋਏ, ਲੇਕਿਨ ਇਹਨਾਂ ਨੇ ਕੋਈ ਗੱਲ ਨਹੀਂ ਸੁਣੀ। ਪਰਸੋਂ ਚੌਥ ਵੀ 4 ਦਿਨ ਪਹਿਲੇ ਇਹਨਾਂ ਨੇ ਕੁੜੀ ਨੂੰ ਤੰਗ ਕਰਕੇ ਨੰਗੇ ਪੈਰੀ ਘਰੋਂ ਕੱਢਤਾ, ਮੋਬਾਈਲ ਖੋਹ ਲਿਆ, ਮੋਬਾਈਲ ਦੇ ਵਿੱਚੋਂ ਸਾਰਾ ਡਾਟਾ ਇਹਨਾਂ ਨੇ ਉਹਦਾ ਖਤਮ ਕਰ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਪੜੋਸੀਆਂ ਦੇ ਘਰੋਂ ਜਾ ਕੇ ਮੈਨੂੰ ਫੋਨ ਕੀਤਾ, ਮੈਂ ਆਇਆ। ਉਸ ਤੋਂ ਬਾਅਦ ਲੜਕੀ ਨੇ ਮਜਬੂਰ ਹੋ ਕੇ 100 ਨੰਬਰ ਤੇ ਫੋਨ ਕੀਤਾ ਕਿ ਚਲੋ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਜੀ ਸੰਜੇ ਜੀ ਦੇ ਦਫ਼ਤਰ ਬੈਠ ਕੇ ਆਪਾਂ ਗੱਲਬਾਤ ਕਰਦੇ ਹਾਂ, ਪਰ ਇਹਨਾਂ ਨੇ ਕੋਈ ਗੱਲਬਾਤ ਉਹਨਾਂ ਦੀ ਵੀ ਨਹੀਂ ਮੰਨੀ ਤੇ ਸਾਡੀ ਵੀ ਨਹੀਂ।
ਹੁਣ ਕੁੜੀ ਕਿੱਦਾਂ, ਠੀਕ ਆ ਹੁਣ?
ਹੁਣ ਕੁੜੀ ਥੋੜ੍ਹੀ ਜਿਹੀ ਅੱਗੇ ਨਾਲੋਂ ਠੀਕ ਹੈ।
ਤੇ ਤਾਂ ਤੁਸੀਂ ਕੋਈ ਪੁਲਿਸ ਕੰਪਲੇਂਟ ਵਗੈਰਾ ਕੀਤੀ ਸੀ?
ਪੁਲਿਸ ਕੰਪਲੇਂਟ ਕੀਤੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਪਰਚਾ ਕੱਟਿਆ ਜਾਵੇ।
ਕਿਹੜੇ ਥਾਣੇ ਤੇ ਪੁਲਿਸ ਆਈ ਸੀ ਆਪਣੇ?
7 ਨੰਬਰ ਥਾਣੇ।
ਅੱਛਾ ਜੀ, ਇਹ ਦੇਵ ਹਸਪੀਟਲ ਕਿੱਥੇ ਕਰਕੇ ਪੈਂਦਾ?
ਇਹ ਦੇਵ ਹਸਪੀਟਲ ਹੈ, 32 ਸੈਕਟਰ ਦੇ ਮੋੜ ਮੁੜਦੇ ਸਾਰ ਹੈਗਾ।
ਕੋਮਲ ਮਲਹੋਤਰਾ ਇੱਕ ਲੜਕੀ ਹੈ, ਉਹਨੂੰ 5 ਸਾਲ ਹੋ ਗਏ ਵਿਆਹੀ ਨੂੰ।
ਤੇ ਉਹਨੇ ਉਹ ਐਡਮਿਟ ਹੋਇਆ ਦੇਵ ਹਸਪੀਟਲ, ਸਾਨੂੰ ਰੁੱਕਾ ਆਇਆ ਸੀਗਾ, ਜ਼ਹਿਰੀਲੀ ਚੀਜ਼ ਕਰਕੇ ਦਾਖਲ ਹੈ। ਉਹਦੇ ਤੇ ਡਿਊਟੀ ਅਫਸਰ ਐਸਆਈ ਸੁਖਵਿੰਦਰ ਸਿੰਘ ਮੌਕੇ ਤੇ ਜਾ ਕੇ ਉਹਦਾ ਬਿਆਨ ਹਾਸਲ ਕਰ ਲਿਆ। ਉਹਨੇ ਆਪਣਾ ਬਿਆਨ ਲਿਖਾਇਆ ਵੀ ਮੈਂ ਇਦਾਂ ਆਪਣੇ ਸਹੁਰੇ ਪਰਿਵਾਰ ਤੋਂ ਤੰਗ ਆ ਕੇ ਜ਼ਹਿਰੀਲੀ ਚੀਜ਼ ਪੀ ਲਈ ਹੈ। ਉਹਦੇ ਆਧਾਰ ਤੇ ਜੋ ਬਣਦੀ ਕਾਨੂੰਨੀ ਪਰਚਾ ਦਰਜ ਕਰ।
ਸਰ, ਪਰ ਪਰਿਵਾਰ ਵੱਲੋਂ ਕਿਹਾ ਜਾਂਦਾ ਸੀਗਾ ਕਿ ਦਹੇਜ ਜ਼ਿਆਦਾ ਮੰਗ ਕਰਦੇ ਤੇ ਪਰੇਸ਼ਾਨ ਕਰਦੇ।
ਉਹ ਵਿੱਚ ਉਹਨੇ ਕਿਹਾ, ਬਿਆਨਾਂ 'ਚ ਲਿਖਾਇਆ ਵੀ ਦਾਜ ਦੀ ਮੰਗ ਕਰਨ ਤੰਗ ਪਰੇਸ਼ਾਨ ਕਰਦੇ ਸੀ।
ਕੀ ਇਨਸਾਫ ਦਿੱਤਾ ਜਾਊਗਾ ਪਰਿਵਾਰ ਨੂੰ?
ਪਰਚਾ ਦਰਜ ਕਰਕੇ ਕਾਰਵਾਈ ਕਰ ਦਿੰਦੇ ਆ ਜੋ ਬਣਦੀ।
ਮੇਰੇ ਹਸਬੈਂਡ ਤੇ ਮੇਰੀ ਸੱਸ ਸਹੁਰੇ ਮੈਨੂੰ ਬਹੁਤ ਪਰੇਸ਼ਾਨ ਕਰਦੇ ਆ। ਮੈਨੂੰ ਬਾਰ-ਬਾਰ ਘਰੋਂ ਜਾਣ ਦੀ ਧਮਕੀ ਦਿੰਦੇ ਆ ਤੇ ਮਾਰਨ ਦੀ ਤੇ ਦਹੇਜ ਮੰਗਦੇ ਆ। ਤੇ ਅੱਜ ਮੈਂ ਤੰਗ ਆ ਕੇ ਆਪਣਾ ਕੁਝ ਆਪਣੀ ਜਾਨ ਦੇਣ ਦੀ ਕੋਸ਼ਿਸ਼ ਕੀਤੀ ਸੀ।
ਕੀ ਹਸਬੈਂਡ ਦਾ ਨਾਮ ਕੀ ਹੈ?
ਰਾਹੁਲ ਮਲਹੋਤਰਾ।
ਕਿੱਥੇ ਵਿਆਹ ਹੋਇਆ ਸੀ ਤੁਹਾਡਾ?
ਮੱਕੀ ਸੈਕਟਰ।
ਕਿੰਨੇ ਟਾਈਮ ਤੋਂ ਵਿਆਹ ਹੋਇਆ ਸੀ?
5 ਸਾਲ ਹੋ ਗਏ।
ਕਿੰਨੇ ਟਾਈਮ ਤੋਂ ਤੰਗ ਪਰੇਸ਼ਾਨ ਕਰ ਰਹੇ?
5 ਸਾਲ ਤੋਂ ਹੀ ਕਰ ਰਹੇ ਆ। ਮੇਰੀ ਸੱਸ ਬਹੁਤ ਪਰੇਸ਼ਾਨ ਕਰਦੀ ਹੈ। ਮੇਰੀ ਗੁੜੀਆ ਹੋ ਗਈ ਸੀ, ਉਹ ਕਹਿੰਦੇ ਸਾਨੂੰ ਮੁੰਡਾ ਚਾਹੀਦਾ।
ਤੁਸੀਂ ਆਪਣੇ ਘਰਦਿਆਂ ਨੂੰ ਨਹੀਂ ਦੱਸਿਆ ਜੀ?
ਹਾਂ, ਨਹੀਂ, ਮੈਂ ਆਪਣੇ ਘਰਦਿਆਂ ਨੂੰ ਵੀ ਨਹੀਂ ਦੱਸਿਆ। ਇੱਦਾਂ ਹੀ ਮੇਰੀ ਮੰਮਾ ਨੂੰ ਵੀ ਸਟੰਟ ਪੈ ਗਏ। ਉਹ ਮੇਰੇ ਪਰੇਸ਼ਾਨ ਹੋ ਹੋ ਕੇ ਬਾਰ-ਬਾਰ ਉਹਨਾਂ ਨੂੰ ਦੱਸਦੀ ਸੀ, ਉਹ ਘਰਦੇ ਮੇਰੇ ਬਹੁਤ ਪਰੇਸ਼ਾਨ ਰਹਿੰਦੇ ਸੀ। ਮੰਮਾ ਨੂੰ ਸਟੰਟ ਪੈ ਗਿਆ, ਇੱਕ ਵਾਰੀ ਅਟੈਕ ਹੋ ਗਿਆ ਦੋ ਵਾਰੀ। ਫਿਰ ਮੈਂ ਉਹਨਾਂ ਨੂੰ ਕਹਿਣਾ ਛੱਡਤਾ। ਅੱਜ ਮੈਂ ਪਰੇਸ਼ਾਨ ਹੋ ਕੇ ਆਪਣੀ ਖੁਦ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ।
ਤੁਸੀਂ ਇਹ ਕਦਮ ਕਿਉਂ ਚੱਕਿਆ?
ਮੈਂ ਪਰੇਸ਼ਾਨ ਆ ਕੇ, ਮੇਰਾ ਹਸਬੈਂਡ ਵੀ ਮੈਨੂੰ ਬਾਰ-ਬਾਰ ਆਹੀ ਕਹਿੰਦਾ, ਤੂੰ ਘਰ ਛੱਡ ਕੇ ਚਲੀ ਜਾ ਜਾਂ ਕਿਤੇ ਚਲੀ ਜਾ ਜਾਂ ਕੁਝ ਖਾ ਲੈ ਜਾਂ ਕੁਝ। ਮੈਂ ਤੰਗ ਆ ਕੇ ਆਪਣੇ ਪਰਿਵਾਰ ਤੋਂ।
ਤੁਸੀਂ ਕਦੇ ਪੁਲਿਸ ਨੂੰ ਇਨਫੋਰਮ ਨਹੀਂ ਕੀਤਾ?
ਮੈਂ 4 ਦਿਨ ਪਹਿਲਾਂ ਪੁਲਿਸ 'ਚ ਇਨਫੋਰਮ ਕੀਤਾ ਸੀਗਾ। ਮੈਂ ਸਬੂਤ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਸੀ, ਮੇਰੇ ਹਸਬੈਂਡ ਨੇ ਸਾਰੇ ਮੇਰੇ ਸਬੂਤ ਉਹ ਡਿਸਟਰੋਏ ਕਰਤੇ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਪਰੇਸ਼ਾਨ ਕਰਦੇ ਆ ਤੇ ਇਹੀ ਮੰਗ ਕਰਦੇ ਆ ਬਾਰ-ਬਾਰ ਕਿ ਆਪਣੇ ਘਰੋਂ ਆਹ ਲੈ ਕੇ ਆ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।